Hey there. Subscribe to my channel. And also press this bell icon.
ਓ ਕਰਨਾ ਟਰਾਈ ਮੁੰਡਿਆ, ਹਲੇ ਉਮਰ ਆ ਮੇਰੀ ਨਿਆਣੀ। ਗੱਭਰੂ ਨੂੰ ਹਾਂ ਕਰਦੇ ਐਵੇਂ ਬਣ ਨਾ ਤੂੰ ਬਾਹਲੀ ਸਿਆਣੀ। ਤੇਰੇ ਕੋਲੋਂ ਡਰ ਲੱਗਦਾ, ਮੈਂ ਧੀ ਆਂ ਹਜੇ ਧਿਆਣੀ। ਤੇਰੇ ਉੱਤੇ ਚੜ੍ਹੀ ਆ ਜਵਾਨੀ ਜਿਵੇਂ ਨਿੱਤਰੀ ਸ਼ਰਾਬ ਪੁਰਾਣੀ। ਤੂੰ ਮੇਰੇ ਵੱਲ ਕਦ ਤੱਕਿਆ, ਤੈਥੋਂ ਡਰ ਹੋ ਗਈ ਪਾਣੀ ਪਾਣੀ। ਤੂੰ ਸਹੇਲੀਆਂ ਦੇ ਵਿੱਚ ਘੁੰਮਦੀ ਮੇਰੇ ਨਾਲ ਮੁੰਡਿਆਂ ਦੀ ਢਾਣੀ। ਕਾਹਤੋਂ ਮੁੰਡਿਆਂ ਦੇ ਨਾਲ ਲੜਦਾ ਮੰਡੀਰ ਨਾਲ ਵੈਰ ਤੂੰ ਪਾ, ਕਾਹਤੋਂ ਮੁੰਡਿਆਂ ਦੇ ਨਾਲ ਲੜਦਾ, ਵੈਰ ਮੁੰਡਿਆਂ ਦੇ ਨਾਲ ਤੂੰ ਪਾਵੇਂ। ਤੱਕ ਤੈਨੂੰ ਬੁਰਾ ਹਾਲ ਹੋਇਆ ਸੋਹਣੀਏ, ਤੂੰ ਤੁਰੀ ਜਾਂਦੀ ਅੱਗ ਪਾਣੀਆਂ ਨੂੰ ਲਾਵੇਂ। ਨਾ ਰਾਹ ਮੇਰਾ ਮੱਲ ਸੋਹਣਿਆ, ਲੰਘ ਜਾਣ ਦੇ, ਤੂੰ ਹੋ ਜਾ ਪਾਸੇ। ਤੱਕ ਤੈਨੂੰ ਮਰ ਜਾਣਗੇ ਮੁੰਡੇ ਧੁੰਦਵੇਂ ਸਰੀਰ ਦੇ ਪਿਆਸੇ। ਕਿ ਤੁਹਾਡੇ ਵੱਟਾਂ ਦੇ ਰੌਲੇ ਚੱਕੀ ਫਿਰਦੇ ਹੋ ਹੱਥਾਂ 'ਚ ਗੜਾਸੇ। ਕਤਲ ਕਰਾਉਣ ਸੋਹਣੀਏ ਤੇਰੇ ਚਿੱਟਿਆਂ ਦੰਦਾਂ ਦੇ ਹਾਸੇ। ਜੇ ਪਿੱਛਾ ਮੇਰਾ ਨਾ ਛੱਡਿਆ ਮੈਂ ਤੈਨੂੰ ਫੜਾ ਦੂੰ ਥਾਣੇ। ਤੇਰੇ ਪਿੱਛੇ ਸਾਧ ਬਣ ਗਏ ਗੱਭਰੂ ਸੀ ਵੈਲੀ ਪੁਰਾਣੇ। ਤੂੰ ਕਾਹਤੋਂ ਕਰੇ ਅੜੀਆਂ, ਮੇਰੇ ਭਾਈਆਂ ਦੇ ਬਾਰੇ ਨਾ ਜਾਣੇ। ਤੇਰੇ ਭਾਈਆਂ ਤੋਂ ਨਾ ਡਰ ਲੱਗਦਾ, ਸਾਡੇ ਵੈਲੀਆਂ ਦੇ ਮੁੱਢ ਤੋਂ ਆ ਲਾਣੇ। ਹਾਂ ਕਰਵਾ ਕੇ ਮੰਨੇਗਾ, ਹੁਣ ਛੱਡਦਾ ਨਾ ਤੂੰ ਅੜੀਆਂ। ਦਿਲ ਤੇਰੇ ਉੱਤੇ ਆਇਆ ਸੋਹਣੀਏ, ਉਂਝ ਕੁੜੀਆਂ ਨੇ ਜੱਗ ਉੱਤੇ ਬੜੀਆਂ। ਧੋਖਾ ਨਾ ਧੋਖਾ ਦੇ ਜੀ ਨਾ ਵਿੱਕੀ ਕੇਰਾਂ ਵਾਲਿਆ ਵੇ, ਤੈਨੂੰ ਦਿਲ 'ਚ ਵਸਾਇਆ। ਐਵੇਂ ਕਾਹਤੋਂ ਡਰੇ ਸੋਹਣੀਏ, ਗੱਭਰੂ ਨੇ ਜਿੰਦ ਜਾਨ ਬਣਾਇਆ। ਜੱਗ ਇਹ ਛੱਡ ਦਊਂਗੀ, ਛੱਡਦੀ ਨਾ ਹੁਣ ਮੈਂ ਤੈਨੂੰ। ਸੀਨਾ ਮੇਰਾ ਠਾਰ ਦੇ ਨੀ ਲਾ ਕੇ ਗਲ ਨਾਲ ਇੱਕ ਵਾਰੀ ਮੈਨੂੰ। ਯਾਰੀ ਤੇਰੇ ਨਾਲ ਲਾਈ ਮੁੰਡਿਆ, ਤੈਥੋਂ ਕਾਹਦੇ ਓਹਲੇ। ਗੱਭਰੂ ਨੂੰ ਕਹਿ ਦੇ ਸੋਹਣੀਏ, ਤੇਰੇ ਘਰ ਭੇਜਾਂ ਮੈਂ ਵਿਚੋਲੇ।